ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜੀ? ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ? ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ? ਸਭ ਠੀਕ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ? ਠੀਕ ਹੋ? ਇਹ ਗੁਰਦੁਆਰਾ ਸਾਹਿਬ ਵਾਲਾ ਪਿੰਡ ਹੈ। ਅਹਿਮਦਵਾਲ ਤੋਂ ਧੱਕਣਾ ਦੇ ਕੀ ਹੈ? ਬਾਕੀ ਜਿਹੜੇ ਰਹਿ ਗਏ ਤਾਂ ਅਹਿਮਦਵਾਲ ਤੋਂ ਧੱਕਣਾ ਦੇ ਕੀ ਹੈ? ਬਾਕੀ ਜਿਹੜੇ ਰਹਿ ਗਏ ਤਾਂ
ਨਾਲ ਹੋ ਜਾ ਬਾਪੂ ਜੀ।
ਕਰਨੈਲ ਸਿੰਘ ਮੰਡ ਜੀ, ਲਾਸਟ ਟਾਈਮ ਵੀ ਇੱਥੇ ਆਇਆ ਸੀਗਾ। ਇਹ ਮੈਂ ਵੈਸੇ ਮੇਰੀ ਤੀਜੀ ਫੇਰੀ ਹੈ ਇੱਥੇ, ਦੂਜੀ ਹੈ, ਇੱਕ ਮੈਂ ਪੰਡਾਲ ਬੇਟ ਜਾ ਕੇ ਆਇਆ। ਲਗਭਗ ਚਾਲੀ ਪਰਿਵਾਰ ਪਿਛਲੀ ਵਾਰੀ, ਚਾਲੀ ਉੱਥੇ ਪੰਡਾਲ ਬੇਟ ਦੇ ਕੇ ਆਇਆ ਤੇ ਅੱਜ ਪੱਚੀ ਸੀ। ਪਰ ਪੱਚੀ ਚੋਂ ਮੇਰੇ ਖਿਆਲ ਇੱਕਦਮ ਸੁਨੇਹਾ ਨਹੀਂ ਕਈਆਂ ਨੂੰ ਲੱਗਾ ਤੇ ਕੁਝ ਜੀ ਆਏ, ਕੁਝ ਨਹੀਂ ਆਏ, ਪਰ ਸਾਰਿਆਂ ਦੇ ਸੈਂਕਸ਼ਨ ਲੈਟਰ ਬਣ ਕੇ ਤਿਆਰ ਆ। ਤੇ ਰੀ ਇੱਕ ਹੋਰ ਗੱਲ ਮੈਂ ਤੁਹਾਡੇ ਰਾਹੀਂ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਕੋਈ ਘਬਰਾਉਣ ਦੀ ਗੱਲ ਨਹੀਂ ਕਿ ਕਿਸੇ ਦਾ ਕਿ ਉਹਦਾ ਪਹਿਲਾਂ ਆ ਗਿਆ, ਮੇਰਾ ਨਹੀਂ ਆਇਆ। ਸਾਰਿਆਂ ਦੇ ਬਿੱਲ ਜਿਹੜੇ ਬਣ ਕੇ ਤਿਆਰ ਹੋ ਰਹੇ ਆ, ਕਿਉਂਕਿ ਜਿੱਦਾਂ ਜਿੱਦਾਂ ਪ੍ਰੋਸੈਸ ਆ, ਸਾਨੂੰ ਵੀ ਕਾਹਲੀ ਏ, ਸਾਨੂੰ ਵੀ ਕੋਸ਼ਿਸ਼ ਹੈ ਕਿ ਵੀ ਜਿੰਨੀ ਜਲਦੀ ਪੈਸਾ ਉਹਨਾਂ ਦੀ ਜੇਬ 'ਚ ਜਾਵੇ, ਉਹ ਆਪਣੇ ਖੇਤ ਤੇ ਲਾਉਣ, ਜਿੰਨਾ ਸਵਾਰੀ ਕਰਨੀ ਹੈ, ਪੱਧਰੀ ਕਰਨੀ, ਪੱਧਰੀ ਕਰਨ, ਆਪਣੀ ਕਣਕ ਦੀ ਤਿਆਰੀ ਕਰਨ ਅਗਲੀ ਫਸਲ ਦੀ। ਤੇ ਜਿਹਨੇ ਕਿਸੇ ਨੇ ਮਿੱਟੀ ਚੁਕਾਉਣੀ ਹੈ ਜਾਂ ਰੇਤਾ ਆਈ ਰੇਤਾ ਚੁਕਾਉਣੀ, ਉਹ ਆਪਣੀ ਚੁਕਾਵੇ, ਉਹਦੀ ਜੇਬ 'ਚ ਚਾਰ ਪੈਸੇ ਹੋਣਗੇ ਤਾਂ ਹੀ ਖਰਚਾ ਕਰ ਸਕਦਾ। ਕਿੰਨੇ ਕੁੱਲ ਦਸ ਤੇ ਪੱਚੀ ਪਰਿਵਾਰ ਸੀਗੇ ਤੇ ਹੁਣ ਮੇਰੇ ਖਿਆਲ ਨਾਲ ਮੈਂ ਅੰਦਾਜ਼ਾ ਜਿਹਾ ਲਾਵਾਂ ਤੇ ਮੇਰੇ ਖਿਆਲ ਦਸ ਕੁ ਜੀ ਆਏ ਸੀਗੇ, ਬਾਕੀਆਂ ਨੂੰ ਸੰਪਰਕ ਨਹੀਂ ਹੋ ਪਾਇਆ ਕਿਉਂਕਿ ਇਹ ਫੈਸਲਾ ਜਿਹੜਾ ਅੱਜ ਸਵੇਰੇ ਲੇਟ ਕੀਤਾ ਗਿਆ, ਜਿਹੜਾ ਥੋੜਾ ਜਿਹਾ ਦੁਪਹਿਰ ਦੇ ਆਸ-ਪਾਸ, ਤੇ ਕਈ ਆਸੇ-ਪਾਸੇ ਵੀ ਹੁੰਦੇ ਜੀ। ਬਾਕੀ ਨਾਲੇ ਆ ਚਲੋ ਦੀਵਾਲੀ ਕੱਲ ਦੀ ਹੈ, ਉਹਦੀ ਵੀ ਮੁਬਾਰਕਬਾਦ ਵੀ ਦੇਣਾ। ਜਿੱਦਾਂ ਹੀ ਦੀਵਾਲੀ ਲੰਘਦੀ ਹੈ ਤੇ ਜਿਹੜੇ ਜਿਹੜੇ ਜੀ ਰਹਿ ਵੀ ਗਏ ਆ, ਉਹਨਾਂ ਦੇ ਪੂਰੇ ਸਿਲਸਿਲਾ ਚੱਲਦਾ ਰਹਿਣਾ ਲਗਾਤਾਰ, ਜਿੰਨਾ ਚਿਰ ਤੱਕ ਆਖਰੀ ਇੱਕ ਬੰਦਾ ਵੀ ਜੇ ਉਹਦੇ ਲਈ ਵੀ ਆਉਣਾ ਪਿਆ, ਮੈਂ ਅੰਦਰ ਵੀ ਗੱਲ ਕਰਕੇ ਹਟਿਆ ਕਿ ਇੱਕ ਬੰਦੇ ਲਈ ਵੀ ਜੇ ਆਉਣਾ ਪਿਆ ਨਾ, ਉਹਦੇ ਲਈ ਵੀ ਆਵਾਂਗੇ। ਤੇ ਨਾਲੇ ਜੇ ਕਿਤੇ ਹਿਸਾਬ ਕਿਤਾਬ 'ਚ ਕੋਈ ਗੜਬੜ ਆ ਤੇ ਉਹਦੀ ਆਪਣੀ ਚਿੱਠੀ ਤਿਆਰ ਰੱਖਣ, ਦੱਸਣ, ਮੇਰੇ ਧਿਆਨ 'ਚ ਲਿਆਉਣ, ਕਿਉਂਕਿ ਐਤਕੀ ਸਿਸਟਮ ਇਸ ਤਰੀਕੇ ਨਾਲ ਰੱਖਿਆ ਕਿ ਕਿਸੇ ਤਰੀਕੇ ਦਾ ਕੋਈ ਫਰਾਡ ਨਾ ਕਰ ਸਕੇ। ਵੇਖੋ, ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਸਹੀ ਬੰਦੇ ਤੱਕ ਪਹੁੰਚੇ, ਤਾਂ ਉਹਦੇ ਲਈ ਉਹ ਸਿਸਟਮ ਇਸ ਤਰੀਕੇ ਰੱਖਿਆ ਕਿ ਜਿਹੜਾ ਟ੍ਰੈਜਰੀ ਚੋਂ ਸਿੱਧਾ ਦਾ ਸਿਰਾ ਖਾਤੇ ਜਿਹੜੇ ਕਿਸਾਨ ਦੇ ਖਾਤੇ 'ਚ ਸਿੱਧੇ ਪੈਸੇ ਪੈਣ, ਵਿੱਚ ਕੋਈ ਭਾਈਵਾਲ ਜਾਂ ਵਿਚੋਲਾ ਨਹੀਂ ਹੋਊਗਾ। ਸੈਂਕਸ਼ਨ ਲੈਟਰ ਇਸ਼ੂ ਕੀਤੇ, ਉਹਨਾਂ ਦੇ ਮੈਸੇਜ ਆ ਜਾਊਗਾ ਮੋਬਾਈਲ ਤੇ, ਆਪਣੇ ਜਿਹੜੇ ਦੇ ਦੇਣ ਅਕਾਊਂਟ।
ਘੁੰਮਣ ਸਾਹਿਬ, ਪਿੰਡਾਂ ਦੀਆਂ ਗੱਲ ਕਰ ਲਈਏ।
ਵੇਖੋ ਜੀ, ਮੈਂ ਜਦੋਂ ਡਿਟੇਲ ਗਿਣਾਉਂਦੇ ਆਵਾਂ, it would be a lengthy affair, ਪਰ ਰੀਸੈਂਟ ਦੱਸ ਦਿੰਨਾ। ਪਹਿਲਾਂ ਤੇ ਚਲੋ ਆ ਜਿਹੜੇ ਮੇਨ ਰੋਡ ਤੇ ਕਾਫੀ ਕੰਸਟਰਕਟ ਕਰਾਏ ਹੀ ਕਰਾਏ ਆ, ਜਿਹੜਾ ਬੇਗੋਵਾਲ ਨਡਾਲਾ ਵੀ ਹੈਗਾ ਆ, ਬੇਗੋਵਾਲ ਭੁਲੱਥ ਆ, ਭੁਲੱਥ ਤੋਂ ਕਰਤਾਰਪੁਰ ਵੀ ਆ, ਰਾਪੁਰ ਪੀਰ ਬਖਸ਼ ਵਾਲਾ ਰੋਡ ਵੀ ਹੈਗਾ ਆ, ਬੋਪਾ ਰਾਵਾਂ ਤੋਂ ਵੀ ਹੈਗਾ ਆ, ਭੱਠੇ ਵਾਲੇ ਪਾਸੇ ਨੂੰ ਵੀ ਹੈਗਾ। ਇਹ ਹੈਗੇ ਪਹਿਲਾਂ ਦੇ ਕਰਵਾਤੇ। ਹੁਣ ਰੀਸ ਹੁਣ ਅਗਲੇ ਆ ਦੀਵਾਲੀ ਖਤਮ ਹੁੰਦੇ ਆ, ਦੀਵਾਲੀ ਤੋਂ ਕੁਝ ਦਿਨਾਂ ਤੱਕ ਤੁਸੀਂ ਦੇਖੋਗੇ ਲਗਭਗ ਸੈਂਤੀ ਨਵੀਆਂ ਸੜਕਾਂ ਪਿੰਡਾਂ ਦੀਆਂ ਬਣਾਉਣ ਜਾ ਰਹੇ ਹਾਂ, ਜਿਹ 'ਚ ਉਨੱਤੀ ਜਿਹੜੀਆਂ ਉਨੱਤੀ ਸੜਕਾਂ ਇੱਧਰ ਨਡਾਲੇ ਦੀਆਂ ਆ ਤੇ ਜਿਹੜੀਆਂ ਅੱਠ ਨੌ ਸੜਕਾਂ ਜਿਹੜੀਆਂ ਢਿਲਵਾਂ ਵਾਲੇ ਪਾਸੇ ਦੀਆਂ। ਇੱਕ ਸਭ ਤੋਂ ਮੇਜਰ ਜਿਹੜਾ ਜਿਹੜਾ ਵਾਅਦਾ ਕੀਤਾ ਸੀਗਾ ਅਸੀਂ ਕਿ ਜਿਹੜੀ ਨਡਾਲਾ ਢਿਲਵਾਂ ਰੋਡ ਆ, ਨਡਾਲਾ ਢਿਲਵਾਂ ਰੋਡ ਕੰਸਟਰਕਟ ਕਰਨੀ ਸ਼ੁਰੂ ਕਰ ਦਿੱਤੀ। ਸਾਡਾ ਉਹ ਕੰਮ ਨੀਗਾ ਕਿ ਯਾਰ ਉਦਘਾਟਨ ਦਾ ਟਾਈਮ ਨਹੀਂ ਲੱਗਦਾ ਤੇ ਸੜਕ ਲੋਕਾਂ ਦੀ ਰੋਕੀ ਰੱਖੀ, ਕੰਮ ਸ਼ੁਰੂ ਕਰਾਤਾ, ਜਦੋਂ ਲੱਗੂਗਾ ਉਹ ਕਰਦੇ ਰਵਾਂਗੇ। ਤੇ ਨਾਲ ਜਿਹੜਾ ਉੱਥੋਂ ਪੁਲ ਚੜਦਾ ਜਿਹੜਾ ਢਿਲਵਾਂ ਫਾਟਕ ਦੇ ਉੱਤੋਂ, ਉਹਦੀ ਵੀ ਕੋਸ਼ਿਸ਼ ਕਰ ਰਹੇ ਹਾਂ, ਉਹਦੀ ਕਨੈਕਟੀਵਿਟੀ ਬਣਾ ਕੇ ਦਈਏ ਕਿ ਲੋਕਾਂ ਨੂੰ ਫਾਟਕ ਤੇ ਵੇਟ ਨਾ ਕਰਨੀ ਪਵੇ। ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਸੌਖਾ ਕਰ ਸਕਦੇ ਉਹਨਾਂ ਕੰਮ ਸੌਖਾ ਕਰੀਏ। ਤੇ ਨਾਲ ਜਿਹੜੀਆਂ ਰਹਿੰਦੀਆਂ ਹੋਰ ਰੋਡਸ ਵੀ ਆ, ਜਿਨ੍ਹਾਂ ਦਾ ਕੋਈ ਇਸ਼ੂ ਹੋਵੇ ਜਾਂ ਕੋਈ ਦਿੱਕਤਾਂ ਆ ਰਹੀਆਂ, ਉਹ ਵੀ ਕਲੀਅਰ ਕਰਕੇ ਸਾਰੇ ਕੰਮ ਜਿਹੜੇ ਆ ਟਿਚ ਕਰਕੇ ਸਾਰੇ ਫਿਰ ਆਪਾਂ ਅਗਲੇ ਜਿਹੜਾ ਪੜਾਅ ਤੇ ਚੱਲਾਂਗੇ।
ਲੋਕੀ ਵੀ ਠੀਕ
ਉਹਦੇ ਤੇ ਨਾ ਜੀ ਗੱਲ ਅਸਲ 'ਚ ਇਹ ਆ, ਉਹ ਡਿਊ ਸੀਗੀ ਲਾਸਟ ਗਵਰਨਮੈਂਟ ਦੇ ਵਿੱਚ, ਲਾਸਟ ਗਵਰਨਮੈਂਟ ਇੱਕੀ ਦੇ ਵਿੱਚ, ਪਰ ਉਹ ਡਿਊ ਉਹਦੇ ਤੋਂ ਵੀ ਪਹਿਲਾਂ ਦੀ ਸੀ, ਵੈਸੇ ਬਣਾਈ ਨਹੀਂ, ਪਤਾ ਨਹੀਂ ਹੁਣ ਮੈਨੂੰ ਲੱਗਦਾ ਕਾਗਜ਼ਾਂ 'ਚ ਬਣਾਤੀ ਸੀ ਉਹਨਾਂ ਨੇ, ਕਾਗਜ਼ਾਂ 'ਚ ਬਣਾ ਕੇ ਪੇਸ਼ ਕਰਤੀ ਤੇ ਡਿਊ ਉਹਨੂੰ ਇੱਕੀ 'ਚ ਦਿਖਾਤਾ। ਮੇਰੇ ਹਿਸਾਬ ਨਾਲ ਜੇ ਮੈਨੂੰ personally if you ask me, ਮੇਰੇ ਧਿਆਨ ਦੇ ਵਿੱਚ ਆਪਣੇ ਐਕਸਪੀਰੀਅੰਸ, ਉਹ ਬੜੇ ਚਿਰ ਦੀ ਨਹੀਂ ਬਣੀ ਸੀਗੀ, ਉਹ ਨਹੀਂ ਬਣੀ ਸੀ ਤੇ ਉਹਨਾਂ ਨੇ ਬਣਾਈ ਵੀ ਨਹੀਂ। ਜਦੋਂ ਇਹ ਸਰਕਾਰ ਨਵੀਂ ਆਈ ਉਹਦੇ ਵਿੱਚ ਹੁਣ ਮੈਂ ਚਲੋ ਇੱਕ ਨਵੀਂ ਗੱਲ ਹੋਰ ਤੁਹਾਨੂੰ ਦੱਸ ਦਿੰਦਾ ਆ, ਆ ਜਿਹੜੀ ਬੰਨ ਵਾਲੀ ਰੋਡ ਆ ਜਿਹਦਾ ਬਹੁਤ ਕਲੇਮ ਕਰਦੇ ਆ, ਦੋ ਹਜ਼ਾਰ ਤੇਈ ਚ ਬਣੀ, ਤਾਂ ਮੈਨੂੰ ਉਹ ਤੋਂ ਲੈਟਰ ਮੇਰੇ ਫਾਦਰ ਸਾਹਿਬ ਦਾ ਲੱਭਾ ਜਿਸ 'ਚ ਉਹਨਾਂ ਨੇ ਪ੍ਰਪੋਜ਼ਲ ਬਣਾ ਕੇ ਭੇਜੀ ਸੀ ਕਿ ਰੋਡ ਕੰਸਟਰਕਟ ਕੀਤੀ ਜਾਵੇ। ਤੇ ਮੈਂ ਇਹੀ ਗੱਲ ਕਰਦਾ ਕਿ ਪਰ ਉਹਦਾ ਕਲੇਮ ਲੈਣ ਲਈ, ਉਹਦੇ ਤੇ ਹੱਥ ਧਰਨ ਲਈ ਕਿ ਇਹ ਮੈਂ ਬਣਾਈ ਜੀ, ਫਲਾਣੇ ਨੇ ਬਣਾਈ ਜੀ, ਉਹ ਤੁਹਾਨੂੰ ਲੈਟਰ ਵੀ ਦੇ ਦੂੰਗਾ ਤੇ ਤੁਹਾਨੂੰ ਇਹਦੀ ਤਰੀਕ ਵੀ ਚੈੱਕ ਕਰ ਲਿਓ। ਇੱਕ ਵੀਡੀਓ ਬਣੀ ਹੋਈ ਇਹਦੀ ਸਾਰੀ ਦੀ ਸਾਰੀ, ਇੱਥੋਂ ਲੈ ਕੇ ਤੇ ਢਿਲਵਾਂ ਤੱਕ ਸਾਰੀ ਕੱਚੀ ਰੋਡ ਆ, ਦੋ ਹਜ਼ਾਰ ਬਾਈ ਦੀ ਅਪ੍ਰੈਲ ਦੀ ਵੀਡੀਓ ਆ। ਮਤਲਬ ਪਿਛਲੀ ਸਰਕਾਰ 'ਚ ਕੰਸਟਰਕਟ ਨਹੀਂ ਹੋਈ, ਇਸ ਸਰਕਾਰ ਦੇ ਵਿੱਚ ਉਹ ਵੀ ਉਹ ਵੀ ਕੰਸਟਰਕਸ਼ਨ ਮਨਜ਼ੂਰ ਕਰਾ ਕੇ ਕਰਾਈ ਗਈ।
ਤੁਸੀਂ ਤੁਸੀਂ ਬਣਦੀ ਸੜਕ।